ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਫਤਿਹ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਹੈ, ਐਚ ਐਫ ਕ੍ਰਾਸ ਆ, ਦੋ ਮਹੀਨੇ ਦੀ ਸੂਈ ਆ ਕਹਿੰਦੇ, ਤੇ ਦੁੱਧ ਤਿਆਰ ਆ ਦਸ ਲੀਟਰ। ਥਣ ਲੇਵਾ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਹੈਵੀ ਬਾਡੀ ਸਟਰਕਚਰ ਹੈ ਗਾਂ ਦਾ ਤੇ ਦੂਜਾ ਸੂਆ ਸੂਈ ਆ। ਮੁੱਲ ਰੱਖਿਆ ਪੱਚੀ ਹਜ਼ਾਰ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਕਨੈਕਟ ਕਰ ਲਿਓ। ਉੱਚਾ ਲੰਮਾ ਕੱਦ ਕਾਠ ਆ, ਹੈਵੀ ਬਾਡੀ weight ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਮਿਲਕ ਵੇਨ ਤੁਹਾਨੂੰ ਨਜ਼ਰ ਆ ਰਹੀ ਨਹੀਂ, ਮੋਟੀ ਮੋਟੀ ਮਿਲਕ ਨਜ਼ਰ ਆ ਰਹੀ ਆ। ਥਣ ਚਾਰੇ ਬਰਾਬਰ ਨੇ, ਕੋਈ ਭੂਰ ਛਿੱਟਾ ਨਹੀਂ ਆ, ਥਣਾਂ ਦੀ ਗਰੰਟੀ ਆ। ਦਸ ਲੀਟਰ ਦੁੱਧ ਤਿਆਰ ਆ, ਦੋ ਮਹੀਨੇ ਦੀ ਸੂਈ ਆ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਕਨੈਕਟ ਕਰ ਲਿਓ। ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬਾਡੀ ਸਟਰਕਚਰ ਗਾਂ ਦਾ ਬਹੁਤ ਪਿਆਰਾ, ਸੋਹਣਾ ਕੱਦ ਕਾਠ ਆ, ਵਜਨਦਾਰ ਗਾਂ ਵਾ ਤੇ ਬਿਲਕੁਲ ਸੀਲਸਾ ਗਾਂ ਵਾ। ਫੇਸ ਕੁਆਲਿਟੀ ਫਿਰ ਵੇਖ ਲਓ, ਸੋਹਣਾ ਕੱਦ ਕਾਠ ਆ, ਮੁੱਠੀ ਵਾਲਾ ਥਣ ਆ, ਥਣ ਬਹੁਤ ਪਿਆਰਾ ਲੱਗਾ ਇਹਨੂੰ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਬਿਲਕੁਲ ਠੰਡਾ ਸੁਭਾਅ ਆ। ਥਣ ਲੇਵਾ ਫਿਰ ਵੇਖ ਲਓ, ਥਣ ਲੇਵੇ ਦੀ ਬਿਲਕੁਲ ਬਹੁਤ ਸਾਫ਼ ਹੈ ਤੇ ਮੁੱਠੀ ਵਾਲਾ ਥਣ ਆ। ਮੁੱਲ ਪੱਚੀ ਹਜ਼ਾਰ ਰੱਖਿਆ ਵਾ, ਮਾਨਤਾਨ ਖੁੱਲ੍ਹਾ ਹੋਊਗਾ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੋ ਹੋਰ ਕਿਸੇ ਵੀਰ ਦਾ ਫਾਇਦਾ ਹੋ ਸਕੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।